ਨਾਲ ਦੇ ਸਾਥੀਆਂ ਨੂੰ ਸਮਝਾਈਏ, ਇਸ ਸੰਘਰਸ਼ ਦੇ ਅਖਾੜੇ ਨੂੰ ਹੋਰ ਜਿਹੜਾ ਮਘਾਈਏ। ਮੈਰੀਟੋਰੀਅਸ ਟੀਚਰ ਯੂਨੀਅਨ ਪੰਜਾਬ 1158 ਦੀ ਭਰਤੀ ਦੇ ਲਈ ਜਿਹੜਾ ਹੈਗਾ ਪੂਰੀ ਤਰ੍ਹਾਂ ਵਚਨਬੱਧ ਹੈਗੀ। ਇਸ ਜਥੇਬੰਦੀ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀ ਹੈਗੀ। ਜਿਸ ਤਰ੍ਹਾਂ ਇਹਨਾਂ ਨੇ ਉੱਚ ਸਿੱਖਿਆ ਦਾ ਬੁਰਾ ਹਾਲ ਕੀਤਾ ਹੀ ਹੋਇਆਗਾ, ਤਕਰੀਬਨ 20-22 ਸਾਲਾਂ ਤੋਂ ਜਿਹੜੀ ਭਰਤੀ ਹੋਣ ਜਾ ਰਹੀ ਸੀ ਕਾਲਜਾਂ ਦੇ ਵਿੱਚ, ਉਸ ਭਰਤੀ ਨੂੰ ਬਕਾਇਦਾ ਤੌਰ ਤੇ ਇਹਨਾਂ ਨੇ ਰੋਲਿਆਗਾ। ਤੇ ਦੂਜੇ ਪਾਸੇ ਸਰਕਾਰ ਜਿਹੜੀ ਗੱਲ ਕਰਦੀ ਆ ਵੀ ਅਸੀਂ ਸਿੱਖਿਆ ਦੇ ਨਾਮ ਤੇ ਆਏ ਆ, ਸਿਹਤ ਦੇ ਨਾਮ ਤੇ ਆਏ ਆਂਗੇ, ਜੇ 25% ਕੰਮ ਇਹਨਾਂ ਨੇ, 25 ਦਾ ਮੈਂ ਬਾਹਲਾ ਕਹਿਤਾ, ਜੇ 5% ਕੰਮ ਇਹਨਾਂ ਨੇ ਪਿਛਲੇ 3 ਸਾਲਾਂ 'ਚ ਕੀਤਾਗਾ ਤਾਂ ਉਹ ਦਿਖਾ ਦੇਣ ਵੀ ਕਿਹੜਾ ਕੀਤਾਗਾ। ਸਿਰਫ ਤੇ ਸਿਰਫ ਜਿਹੜੀ ਫੋਕੀ ਇਸ਼ਤਿਹਾਰਬਾਜ਼ੀ ਦੇ ਜਿਹੜੇ ਬਿਆਨ ਆ ਜਿਹੜੇ ਉਹ ਜਾਰੀ ਕੀਤੇ ਜਾ ਰਹੇ ਨੇ। ਕੰਮ ਜ਼ਰੂਰ ਕੀਤੇ ਇਹਨਾਂ ਨੇ, ਸਿਰਫ ਫਲੈਕਸਾਂ ਤੇ ਕੀਤੇ ਹੋਏ ਤੁਹਾਨੂੰ ਦਿਖਣਗੇ, ਗਰਾਊਂਡ ਲੈਵਲ ਦੇ ਵਿੱਚ ਕੰਮ ਦਿਖਦੇ ਨਹੀਂ ਹੈਗੇ। ਸੋ ਸਾਥੀਓ, ਕੋਈ ਗੱਲ ਨਹੀਂ, ਸਰਕਾਰਾਂ ਇਮਤਿਹਾਨ ਲੈਂਦੀਆਂ ਹੁੰਦੀਆਂ ਨੇਗੀਆਂ, ਇਹ ਸਾਰੀਆਂ ਜਿਹੜੀਆਂ ਪ੍ਰੀਖਿਆਵਾਂ ਦੇ ਵਿੱਚੋਂ ਪਾਸ ਹੋਣਾ ਪੈਂਦਾਗਾ। ਖਾਸ ਤੌਰ ਤੇ ਜਿਹੜਾ ਸਾਡੇ ਸਾਥੀਆਂ ਦਾ ਜਜ਼ਬਾਗਾ, ਡਾਕਟਰ ਪਰਮਜੀਤ ਹੋਰੀ ਤੇ ਜਿਹੜਾ ਬਕਾਇਦਾ ਤੌਰ ਤੇ ਉਹਨਾਂ ਦੇ ਸਾਥੀ ਨੇ ਕਿ ਦੋ ਨਾਲ, ਉਹਨਾਂ ਨੇ ਜਿਹੜੀ ਭੁੱਖ ਹੜਤਾਲ ਰੱਖੀ ਹੋਈ ਹੈਗੀ, ਇਹ ਵੀ ਇੱਕ ਜਿਹੜੀ ਜਿੱਤ ਦਾ ਸੰਕੇਤ ਜਾਂਦਾਗਾ। ਸੋ ਸਰਕਾਰਾਂ ਇਹਨਾਂ ਚੀਜ਼ਾਂ ਅੱਗੇ ਝੁਕਣਗੀਆਂ ਜ਼ਰੂਰ। ਬਿਲਕੁਲ ਜਿਹੜਾ ਹੈਗਾ ਪਰਖ ਦੀ ਘੜੀ ਹੈ, ਹੋਰ ਗਹਿਰੀ ਹੋਣੀ ਹੈਗੀ। ਸੋ ਇਸ ਤੋਂ ਆਪਾਂ ਘਬਰਾਉਣਾ ਨਹੀਂ ਹੈਗਾ। ਬਾਕੀ ਜਿਹੜੀਆਂ ਸਾਰੀਆਂ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਅਧਿਆਪਕ ਜਥੇਬੰਦੀਆਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀਆਂ ਨੇਗੀਆਂ। ਅੱਜ ਨਹੀਂ ਤਾਂ ਕੱਲ ਨੂੰ ਇਹ ਜ਼ਰੂਰ ਝੁਕਣਗੇ ਹੀ ਝੁਕਣਗੇ। ਝੁਕਣਾ ਇਹਨਾਂ ਨੂੰ ਪੈਣੀ ਆ, ਕਿਉਂਕਿ ਲੋਕਾਂ ਦੀ ਕਚਹਿਰੀ 'ਚ ਆਉਣਾ ਇਹਨਾਂ ਨੇ ਕੱਲ ਨੂੰ। ਇੱਥੇ ਜਿਹੜਾ ਲੋਕਾਂ ਦੀ ਕਚਹਿਰੀ 'ਚ ਆ ਕੇ ਸਵਾਲ ਤੁਸੀਂ ਪੁੱਛਣੇ ਆ ਵੀ ਬਕਾਇਦਾ ਤੌਰ ਤੇ ਸਾਡੇ ਤੋਂ ਕੀ ਜੁਰਮ ਹੋਇਆ ਗਿਆ, ਇਹ ਕਿਹੜੀ ਚੀਜ਼ ਦਾ ਜੁਰਮ ਹੋਇਆ ਵੀ ਸਾਨੂੰ ਉੱਥੇ ਤੁਸੀਂ ਜਿਹੜਾ ਜੇਲ੍ਹਾਂ 'ਚ ਡੱਕਿਆ ਹੋਇਆਗਾ। ਸੋ ਸਾਥੀਓ, ਜਿੱਤਾਂ ਜ਼ਰੂਰ ਪ੍ਰਾਪਤ ਹੋਣਗੀਆਂ। ਖਾਸ ਤੌਰ ਤੇ ਮੈਡਮ ਨੇ ਪਹਿਲਾਂ ਜ਼ਿਕਰ ਕਰ ਹੀ ਦਿੱਤਾ, ਮੈਰੀਟੋਰੀਅਸ ਸਕੂਲਾਂ ਦੀ ਗੱਲ ਕਰੀਏ, ਉਹਨਾਂ ਨੂੰ ਵੀ ਰੋਲਿਆ ਹੋਇਆ ਇਹਨਾਂ ਨੇ ਬਕਾਇਦਾ ਤੌਰ ਤੇ। ਸਾਡੇ ਕੋਲ ਕਿਰਤੀਆਂ ਤੇ ਕਿਸਾਨਾਂ ਦੇ ਜਵਾਕ ਪੜ੍ਹਦੇ ਆ, ਰੈਜ਼ੀਡੈਂਸੀ ਸਕੂਲ ਆ ਜਿਹੜੇ, ਬਹੁਤ ਵੱਡੀਆਂ ਪ੍ਰਾਪਤੀਆਂ ਨੇਗੀਆਂ ਇਹਨਾਂ ਸਕੂਲਾਂ ਦੀਆਂ। ਇੱਕ ਜਵਾਕ ਇੱਥੇ ਪੜ੍ਹ ਪੜ੍ਹ ਕੇ 78-78 ਲੱਖ ਦੇ ਪੈਕੇਜ ਲੈ ਰਿਹਾਗਾ। ਮੈਂ ਜਿਹੜੀ ਜ਼ਿਆਦਾ ਗੱਲ ਨਹੀਂ ਇਹ ਕਰਦਾ ਵੀ ਅਸੀਂ ਮੈਰੀਟੋਰੀਅਸ ਦੀ ਗੱਲ ਕਰਨ ਆਏ ਆਂਗੇ ਬਕਾਇਦਾ ਤੌਰ ਤੇ, ਇਹ ਮੈਂ ਤੁਹਾਨੂੰ ਪੰਜਾਬ ਦੀ ਤਰਾਸਦੀ ਦੀ ਗੱਲ ਦੱਸ ਰਿਹਾਗਾ ਵੀ ਉਹਨਾਂ ਟੀਚਰਾਂ ਨੂੰ ਵੀ ਰੋਲਿਆ ਹੋਇਆਗਾ। ਡਾਕਟਰ ਪਰਮਜੀਤ ਜਿਹੜੇ ਮੈਰੀਟੋਰੀਅਸ ਸਕੂਲ ਪਟਿਆਲਾ 'ਚ ਕੰਮ ਕਰਦੇ ਆ ਇਸ ਟਾਈਮ ਤੇ, ਤੇ ਜਿਹੜਾ 1158 ਦੇ ਵਿੱਚ ਵੀ ਨੇ ਬਕਾਇਦਾ ਸਾਡੇ ਬਹੁਤ ਸਾਰੇ ਸਾਥੀ ਇਸ ਤਰ੍ਹਾਂ ਦੇ ਨਾਲ। ਸੋ ਸਾਥੀਓ, ਇਹਨਾਂ ਨੇ ਕੋਈ ਮੁੱਲ ਨਹੀਂ ਪਾਇਆ। 86 ਮੈਰਿਟਾਂ ਅਸੀਂ ਕੱਲੀਆਂ ਦਿੱਤੀਆਂ ਪੰਜਾਬ ਬੋਰਡ ਦੇ ਵਿੱਚੋਂ ਮੈਰੀਟੋਰੀਅਸ ਸਕੂਲਾਂ ਨੇ, ਕੋਈ ਮੁੱਲ ਨਹੀਂ ਪਾਇਆ। 243 ਬੱਚਿਆਂ ਨੇ ਨੀਟ ਕੀਤਾ, 118 ਬੰਦਿਆਂ ਨੇ ਜਿਹੜਾ ਜੇਈ ਕਲੀਅਰ ਕੀਤਾ। ਕੋਈ ਸਰਕਾਰ ਵੱਲੋਂ ਕੋਈ ਪ੍ਰਮਾਣ ਪੱਤਰ ਨਹੀਂ, ਕੁਛ ਨਹੀਂਗਾ। ਇਹਨਾਂ ਨੇ ਬਕਾਇਦਾ ਤੌਰ ਤੇ ਸਾਨੂੰ ਜਿਹੜਾ ਹੈਗਾ ਕੰਟਰੈਕਟ ਤੇ ਰੱਖਿਆ ਹੋਇਆ, ਰੈਗੂਲਰ ਰੱਖਿਆ ਹੋਇਆ। ਪਿਛਲੇ 10 ਸਾਲਾਂ 'ਚ ਤਨਖਾਹ ਵਧਾਈ ਇਹਨਾਂ ਨੇ, ਸ਼ੋਸ਼ਣ ਕੀਤਾ। 2326 ਰੁਪਏ ਵਧੇ ਨੇ ਪਿਛਲੇ 10 ਸਾਲਾਂ 'ਚ। ਪ੍ਰਾਪਤੀਆਂ ਦੇਖ ਲਓ ਇੱਕ ਪਾਸੇ ਬਹੁਤ ਵੱਡੀਆਂ ਨੇਗੀਆਂ। ਸੋ ਇਹ ਇਮਤਿਹਾਨਾਂ ਦੀਆਂ ਘੜੀਆਂ ਨੇ ਜਿਹੜੀਆਂ ਪਰਖ ਦੀਆਂ ਘੜੀਆਂ ਨੇ, ਇਹਨਾਂ ਵਿੱਚੋਂ ਲੰਘਣਾ ਪੈਂਦਾਗਾ। ਤੁਹਾਡੀ ਨੌਕਰੀ ਜਿਹੜੀ ਜ਼ਰੂਰ ਤੁਹਾਨੂੰ ਮਿਲੂਗੀ ਜੁਆਇਨਿੰਗ ਲੈਟਰ, ਕਿਉਂਕਿ ਤੁਸੀਂ ਕੋਈ ਭੀਖ ਨਹੀਂ ਮੰਗਦੇ ਹੈਗੇ, ਤੁਸੀਂ ਹੱਕਦਾਰ ਹੋ ਇਸ ਚੀਜ਼ ਦੇ। ਬਕਾਇਦਾ ਤੌਰ ਤੇ ਤੁਸੀਂ ਜਿਹੜਾ ਟੈਸਟ ਪਾਸ ਕਰਕੇ ਆਏ ਹੋ, ਜਿਹੜਾ UGC net ਦਾ ਜਿਹੜਾ PhD ਨੇ ਬੰਦੇ ਦੇ ਵਿੱਚ ਕਿੰਨੇ ਜਿਹੜੇ ਉੱਚ ਸਿੱਖਿਆ ਨੂੰ ਜੇਕਰ ਬਚਾਉਣਾ ਆਪਾਂ, ਤਾਂ ਆਪਾਂ ਨੂੰ ਜਿਹੜਾ ਨਾਲ ਇਹਨਾਂ ਦੇ ਨਾਲ 1158 ਦੇ ਨਾਲ ਸਾਰੇ ਜਥੇਬੰਦੀਆਂ ਨੂੰ ਮੋਢੇ ਨਾਲ ਮੋਢਾ ਲਾ ਕੇ ਜਿਹੜਾ ਜੁੜਨਾ ਪਊਗਾ। ਸਾਡੀ ਉੱਚ ਸਿੱਖਿਆ ਤਾਂ ਬਚੂਗੀ। ਕਾਰਨ ਇਹ ਆ ਵੀ ਪ੍ਰਾਈਵੇਟਕਰਨ ਜਿਹੜਾ ਨਿੱਜੀਕਰਨ ਦਿਨੋਂ ਦਿਨ ਹੋ ਰਿਹਾਗਾ। ਇਸ ਕਰਕੇ ਸਾਰੇ ਜਥੇਬੰਦੀਆਂ ਨੂੰ ਆਪਾਂ ਵੱਧ ਚੜ੍ਹ ਕੇ ਸਾਥ ਦਈਏ। ਜਦੋਂ ਵੀ 1158 ਦੇ ਨੁਮਾਇੰਦੇ ਆਪਾਂ ਨੂੰ ਕੋਈ ਕਾਲ ਦਿੰਦੇ ਆ, ਤਾਂ ਇਹਨਾਂ ਦੇ ਆਪਾਂ ਝੰਡੇ ਥੱਲੇ ਇਕੱਠੇ ਹੋਈਏ ਤੇ ਇਸ ਜਿਹੜਾ ਵਿਰੋਧ ਦਾ ਹੈਗਾ ਏਕੇ ਦੇ ਨਾਲ ਜਿਹੜਾ ਸਬੂਤ ਦਈਏ ਤੇ ਬਿਲਕੁਲ ਆਪਣੀ ਜਿਹੜੀ ਜਿੱਤ ਯਕੀਨੀ ਹੋਊਗੀ। 1158 ਫਰੰਟ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! 1158 ਫਰੰਟ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! 1158 ਦੀ ਭਰਤੀ ਪੂਰੀ ਕਰੋ! ਪੂਰੀ ਕਰੋ, ਪੂਰੀ ਕਰੋ! ਵਿਤਕਰੇਬਾਜ਼ੀ ਬੰਦ ਕਰੋ! ਬੰਦ ਕਰੋ, ਬੰਦ ਕਰੋ! ਸਾਥੀਆਂ ਨੂੰ ਬਿਨਾਂ ਸ਼ਰਤ ਰਿਹਾ ਕਰੋ! ਰਿਹਾ ਕਰੋ, ਰਿਹਾ ਕਰੋ! ਧੰਨਵਾਦ ਸਾਥੀਓ, ਜਿੱਤ ਲੜਦੇ ਲੋਕਾਂ ਦੀ।
ਤਾਂ ਸਾਥੀਓ।